ਭੁਲੇਖਾ ਤੁਹਾਨੂੰ ਵੀ ਅਸੀਂ ਦੋ ਇੱਕ ਦੋ ਥਾਂ, ਸਾਡਾ ਦਿਲ ਇੱਕ ਹੈ, ਸਾਡਾ ਮਨ ਇੱਕ ਹੈ। ਆਉਣ ਵਾਲੇ ਸਮੇਂ 'ਚ ਅਸੀਂ ਇਕੱਠੇ ਹੋਣਾ ਹੈ। ਜਿਵੇਂ ਪਹਿਲਾਂ ਸੈਂਟਰ ਸਰਕਾਰ ਦੀ ਗੋਡੀ ਲਵਾਈ ਹੈ, ਦੁਬਾਰੇ ਫੇਰ ਗੋਡੀ ਲਵਾਉਣੀ ਹੈ। ਇਹ ਸੈਂਟਰ ਸਰਕਾਰ ਨੂੰ ਭੁਲੇਖਾ ਵੀ ਸਾਡੇ ਮੋਰਚੇ ਨੂੰ ਤੋੜ ਦੂ, ਫੁੱਟਾਂ ਪਾ ਦੂ, ਬਿਲਕੁਲ ਨਹੀਂ ਪਾ ਸਕਦੀ। ਅੱਜ ਸਾਡਾ ਸਾਥੀ, ਸਾਡੇ ਮੁਕਾਬਲੇ ਦਾ ਲੀਡਰ ਮਰਨ ਵਰਤ ਤੇ ਬੈਠਾ। ਮੈਂ ਐਲਾਨ ਕਰਦਾ, ਜਿਹੜਾ ਸਾਡਾ ਅੱਜ ਦਾ ਇਕੱਠ ਹੈ, ਅਸੀਂ ਉਸ ਮੋਰਚੇ ਦੀ ਹਮਾਇਤ ਕਰਦੇ ਹਾਂ। ਸਾਡੇ ਨੇਤਾ ਨੇ ਇੱਕ ਗੱਲ ਕਹੀ ਹੈ, ਜੇ ਸੈਂਟਰ ਸਰਕਾਰ ਮੇਰੇ ਨਾਲ ਕੋਈ ਗੱਲ ਚਲਾ ਲੇ ਤਾਂ ਮੈਂ ਮੈਡੀਕਲ ਸ਼ੁਰੂ ਕਰ ਦੂੰਗਾ, ਤੇ ਸੈਂਟਰ ਸਰਕਾਰ ਹਜੇ ਗੱਲਬਾਤ ਚਲਾਉਣ ਨੂੰ ਤਿਆਰ ਨਹੀਂ। ਤੇ ਜੇ ਕਦੋਂ ਉਦੋਂ ਗੱਲ ਚਲਾਏਗੀ ਜਦੋਂ ਸਾਡੇ ਸਾਥੀ ਦੀ ਜਾਨ ਚਲੀ ਗਈ। ਤੁਹਾਡੇ ਚੇਤੇ ਹੋਣਾ ਚਾਹੀਦਾ, ਉਸ ਗੁੰਡਿਆਂ ਨੇ ਜਿਹੜੇ ਸਾਥੋਂ ਮੂਹਰੇ ਸਟੇਜ ਲੱਗੀ ਦੀ ਸੰਭੂ ਬਾਰਡਰ ਤੇ, ਪੰਧੇਰ ਦੀ ਸਟੇਜ ਦੇ ਉੱਤੇ ਆ ਕੇ ਦਿਨ ਦਿਹਾੜੇ ਕਬਜ਼ਾ ਮਤਲਬ ਹਮਲਾ ਕੀਤਾ ਤੇ ਸਾਡੇ ਕਿਸਾਨਾਂ ਨੇ ਮੂੰਹ ਤੋੜਮਾ ਜਵਾਬ ਦਿੱਤਾ। ਫਿਰ ਟਿਕੈਤ ਸਾਹਿਬ ਪ੍ਰਭਾਵਿਤ ਹੋਏ, ਸਾਰੇ ਭਾਰਤ ਦੇ ਲੋਕ ਦੁਬਾਰੇ ਫੇਰ ਉਸ ਮੋਰਚੇ ਦੇ ਵਿੱਚ ਆ ਗਏ।
Puadh TV Punjab ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਟੋਹਾਣਾ ਮਹਾਪੰਚਾਇਤ ਦੇ ਵਿੱਚ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਮੋਦੀ ਸਰਕਾਰ ਦੇ ਉੱਤੇ, ਕੇਂਦਰ ਸਰਕਾਰ ਦੇ ਉੱਤੇ ਗਰਜਦੇ ਦਿਖਾਈ ਦਿੱਤੇ ਨੇ। ਉਹਨਾਂ ਨੇ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਜਿਸ ਤਰ੍ਹਾਂ ਇਹ ਭੁਲੇਖਾ ਕੱਢ ਦੇਵੇ ਕੇਂਦਰ ਸਰਕਾਰ ਕਿ ਜਿਸ ਤਰ੍ਹਾਂ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਦੋ ਵੱਖ-ਵੱਖ ਹਾਂ, ਪਰ ਸਾਡਾ ਦਿਲ ਇੱਕ ਹੈ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੰਚ ਦੇ ਉੱਤੇ ਇਕੱਠੇ ਹੋਵਾਂਗੇ। ਇਹ ਭੁਲੇਖਾ ਨਾ ਹੋਵੇ ਕੇਂਦਰ ਸਰਕਾਰ ਨੂੰ ਕਿਤੇ ਅਸੀਂ ਵੱਖੋ ਵੱਖ ਲੜ ਰਹੇ ਹਾਂ, ਪਰ ਅੱਜ ਕਹਿੰਦੇ ਅਸੀਂ ਐਲਾਨ ਕਰਦੇ ਹਾਂ ਇਸ ਇਕੱਠ ਦੇ ਵਿੱਚੋਂ ਕਿ ਜੋ ਕੇਂਦਰ ਸਰਕਾਰ ਇਹਨਾਂ ਦੀਆਂ ਮੰਗਾਂ ਜੋ ਨੇ ਸਾਡੀਆਂ ਮੰਨੇ, ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਇਕੱਠੇ ਹੋ ਕੇ ਵੱਡਾ ਅੰਦੋਲਨ ਫਿਰ ਸ਼ੁਰੂ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਅੱਜ ਖਨੌਰੀ ਬਾਰਡਰ ਦੇ ਉੱਤੇ ਵੀ ਮਹਾਪੰਚਾਇਤ ਹੈ, ਦੂਜੇ ਪਾਸੇ ਟਵਾਣਾ ਹਰਿਆਣਾ ਦੇ ਵਿੱਚ ਵੀ ਮਹਾਪੰਚਾਇਤ ਲੱਗ ਰਹੀ ਹੈ। ਉੱਥੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਹੋਰੀ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ ਖੜਦੇ ਹੋਏ ਦਿਖਾਈ ਦਿੱਤੇ ਨੇ, ਉਹਨਾਂ ਨੇ ਕੇਂਦਰ ਸਰਕਾਰ ਨੂੰ ਤਿੱਖੇ ਸ਼ਬਦੀ ਹਮਲੇ ਕੀਤੇ ਨੇ। ਹੋਰ ਕੀ ਕੁਝ ਕਿਹਾ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ। ਤੁਸੀਂ ਪਹਿਲਾਂ ਉਹਨਾਂ ਦਾ ਸਪੀਚ ਸੁਣੋ ਜੋ ਕੁਝ ਉਹਨਾਂ ਨੇ ਉੱਤੇ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਨੇ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ।
ਤਿੱਖੇ ਸੰਘਰਸ਼ ਦੇ ਰਾਹ ਪਏ ਮੇਰੇ ਕਿਸਾਨ ਵੀਰ, ਮਜ਼ਦੂਰ ਵੀਰ ਤੇ ਸਾਡੀਆਂ ਭੈਣਾਂ, ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੇ ਵਿੱਚ ਰਲ ਕੇ ਮੋਰਚਾ ਲਾਇਆ ਸੀ। ਤੇਰਾਂ ਮਹੀਨੇ ਦਿੱਲੀ ਸਰਕਾਰ ਦੇ ਨਾਲ ਜਦੋਜਹਿਦ ਕੀਤੀ ਸੀ। ਮੇਰੇ ਵਰਕਰਾਂ ਨੇ ਮੈਥੋਂ ਇੱਕ ਗੱਲ ਪੁੱਛੀ ਸੀ, ਪ੍ਰਧਾਨ ਜੀ, ਸਰਕਾਰ ਆਖਰੀ ਹਮਲਾ ਕਿਹੜਾ ਕਰੂਗੀ? ਮਖਾ ਜਦੋਂ ਸਰਕਾਰ ਦਾ ਕੋਈ ਚਾਰਾਜੋਈ ਨਾ ਚੱਲੀ, ਪੱਚੀ ਹਜ਼ਾਰ ਬੰਦਾ ਆਰ ਐਸ ਦਾ ਗੁੰਡਾ ਸੈਂਟਰ ਸਰਕਾਰ ਕੋਲੇ ਹੈ, ਆਖਰੀ ਜਾ ਕੇ ਉਹ ਤੁਹਾਨੂੰ ਸਾਡੇ ਤੇ ਹਮਲਾ ਕਰਾਊ। ਤੁਹਾਡੇ ਚੇਤੇ ਹੋਣਾ ਚਾਹੀਦਾ, ਉਸ ਗੁੰਡਿਆਂ ਨੇ ਜਿਹੜੇ ਸਾਥੋਂ ਮੂਹਰੇ ਸਟੇਜ ਲੱਗੀ ਦੀ ਸੰਭੂ ਬਾਰਡਰ ਤੇ, ਪੰਧੇਰ ਦੀ ਸਟੇਜ ਦੇ ਉੱਤੇ ਆ ਕੇ ਦਿਨ ਦਿਹਾੜੇ ਕਬਜ਼ਾ ਮਤਲਬ ਹਮਲਾ ਕੀਤਾ ਤੇ ਸਾਡੇ ਕਿਸਾਨਾਂ ਨੇ ਮੂੰਹ ਤੋੜਮਾ ਜਵਾਬ ਦਿੱਤਾ। ਫੇਰ ਹਮਲਾ ਉਹਨਾਂ ਨੇ ਰਾਜਸਥਾਨ ਬਾਰਡਰ ਦੇ ਉੱਤੇ ਜਿਹੜੇ ਸਾਡੇ ਦੋ ਹਜ਼ਾਰ ਨੌਜਵਾਨ ਗਾਹਾਂ ਲੰਘੇ ਸੀਗੇ, ਉਹਨਾਂ ਦੇ ਉੱਤੇ ਹਮਲਾ ਕੀਤਾ। ਪਰ ਲੜਨ ਵਾਲੇ ਲੋਕ ਜਿਹੜੇ ਬੁੱਢੇ ਆਗੂ ਮਗਰ ਤੇ ਉਹਨਾਂ ਨੇ ਆ ਕੇ ਮਦਦ ਕੀਤੀ ਤੇ ਉਹਨਾਂ ਨੂੰ ਮੂੰਹ ਤੋੜਮਾ ਜਵਾਬ ਦਿੱਤਾ। ਫਿਰ ਜਿੱਥੇ ਜਿੱਥੇ ਜ਼ਿਆਦਾ ਜੇ ਯੂਪੀ ਦੇ ਵਿੱਚ ਕਹੀਏ, ਸਾਡੇ ਸੀਨੀਅਰ ਲੀਡਰ ਟਿਕੈਤ ਸਾਹਿਬ ਉੱਥੇ ਲੜਾਈ ਲੜਾ ਰਹੇ ਸੀ, ਮੋਰਚਾ ਲਾਇਆ ਸੀ ਤੇ ਵੱਧ ਗਿਣਤੀ ਉੱਥੇ ਸਰਦਾਰਾਂ ਦੀ ਸੀਗੀ ਤੇ ਉੱਥੇ ਹਮਲਾ ਕੀਤਾ। ਫਿਰ ਟਿਕੈਤ ਸਾਹਿਬ ਪ੍ਰਭਾਵਿਤ ਹੋਏ, ਸਾਰੇ ਭਾਰਤ ਦੇ ਲੋਕ ਦੁਬਾਰੇ ਫਿਰ ਉਸ ਮੋਰਚੇ ਦੇ ਵਿੱਚ ਆ ਗਏ। ਇਹ ਸੈਂਟਰ ਸਰਕਾਰ ਨੂੰ ਭੁਲੇਖਾ ਵੀ ਸਾਡੇ ਮੋਰਚੇ ਨੂੰ ਤੋੜ ਦੂ, ਫੁੱਟਾਂ ਪਾ ਦੂ, ਬਿਲਕੁਲ ਨਹੀਂ ਪਾ ਸਕਦੀ। ਅੱਜ ਸਾਡਾ ਸਾਥੀ, ਸਾਡੇ ਮੁਕਾਬਲੇ ਦਾ ਲੀਡਰ ਮਰਨ ਵਰਤ ਤੇ ਬੈਠਾ। ਮੈਂ ਐਲਾਨ ਕਰਦਾ, ਜਿਹੜਾ ਸਾਡਾ ਅੱਜ ਦਾ ਇਕੱਠ ਹੈ, ਅਸੀਂ ਉਸ ਮੋਰਚੇ ਦੀ ਹਮਾਇਤ ਕਰਦੇ ਹਾਂ। ਸਾਡੇ ਨੇਤਾ ਨੇ ਇੱਕ ਗੱਲ ਕਹੀ ਹੈ, ਜੇ ਸੈਂਟਰ ਸਰਕਾਰ ਮੇਰੇ ਨਾਲ ਕੋਈ ਗੱਲ ਚਲਾ ਲੇ ਤਾਂ ਮੈਂ ਮੈਡੀਕਲ ਸ਼ੁਰੂ ਕਰ ਦੂੰਗਾ, ਤੇ ਸੈਂਟਰ ਸਰਕਾਰ ਹਜੇ ਗੱਲਬਾਤ ਚਲਾਉਣ ਨੂੰ ਤਿਆਰ ਨਹੀਂ, ਤੇ ਜੇ ਕਦੋਂ ਉਦੋਂ ਗੱਲ ਚਲਾਏਗੀ ਜਦੋਂ ਸਾਡੇ ਸਾਥੀ ਦੀ ਜਾਨ ਚਲੀ ਗਈ। ਭੁਲੇਖਾ ਤੁਹਾਨੂੰ ਵੀ ਅਸੀਂ ਦੋ ਇੱਕ ਦੋ ਥਾਂ, ਸਾਡਾ ਦਿਲ ਇੱਕ ਹੈ, ਸਾਡਾ ਮਨ ਇੱਕ ਹੈ। ਆਉਣ ਵਾਲੇ ਸਮੇਂ 'ਚ ਅਸੀਂ ਇਕੱਠੇ ਹੋਣਾ ਹੈ। ਜਿਵੇਂ ਪਹਿਲਾਂ ਸੈਂਟਰ ਸਰਕਾਰ ਦੀ ਗੋਡੀ ਲਵਾਈ ਹੈ, ਦੁਬਾਰੇ ਫੇਰ ਗੋਡੀ ਲਵਾਉਣੀ ਹੈ। ਮੇਰਾ ਕਹਿਣ ਦਾ ਮਤਲਬ ਆ, ਜਿਹੜਾ ਸਾਡਾ ਇਕੱਠ ਸਿਰਫ ਇੱਕ ਹਫ਼ਤੇ ਦਾ ਅਲਟੀਮੇਟਮ ਦੇ ਕੇ ਇਕੱਠ ਕੀਤਾ, ਮੋਗੇ ਦੇ ਵਿੱਚ ਵੱਡੀ ਰੈਲੀ ਕਰ ਰਹੇ ਹਾਂ, ਕਰਕੇ ਜਾਂਦੇ ਹਾਂ, ਲੀਡਰਾਂ ਨੂੰ ਬੇਨਤੀ ਕਰਕੇ ਜਾਂਦੇ ਹਾਂ, ਉੱਥੇ ਆਇਓ।
ਵੀ ਐਡਾ ਵੱਡਾ।
ਤੇ ਭਰਾਵੋ, ਦੁਖਦਾਈ ਘਟਨਾ, ਦੋ ਐਕਸੀਡੈਂਟ ਹੋਏ ਨੇ, ਘੱਟੋ ਘੱਟੋ ਘੱਟ ਮੇਰਾ ਖਿਆਲ ਹੈ ਚਾਰ ਪੰਜ ਸਾਡੇ ਵਰਕਰ ਆਗੂ ਕਹਿ ਦਈਏ ਸ਼ਹੀਦ ਹੋਏ ਨੇ। ਮੈਂ ਆਪਦੀ ਜਥੇਬੰਦੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਵਾਂ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੇਂਦਰ ਪੰਜਾਬ ਦੀਆਂ ਜੋ ਕਿਸਾਨ ਜਥੇਬੰਦੀਆਂ ਪ੍ਰੋਟੈਸਟ ਕਰ ਰਹੀਆਂ ਨੇ, ਹਰਿਆਣੇ ਦੀਆਂ ਜਥੇਬੰਦੀਆਂ ਪ੍ਰੋਟੈਸਟ ਕਰ ਰਹੀਆਂ ਨੇ, ਕੀ ਇਹਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਲੰਬੇ ਸਮੇਂ ਤੱਕ ਇਹਨਾਂ ਨੂੰ ਇਸੇ ਤਰ੍ਹਾਂ ਮੋਰਚਿਆਂ ਦੇ ਵਿੱਚ ਡਟਣਾ ਪਵੇਗਾ। ਪਰ ਫਿਲਹਾਲ ਹੁਣ ਜਿਹੜੀ ਤੁਹਾਨੂੰ ਦੱਸ ਰਹੇ ਹਾਂ ਕਿ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਵੱਡਾ ਬਿਆਨ ਦਿੱਤਾ ਹੈ ਕਿ ਅਸੀਂ ਇੱਕ ਮੰਚ ਦੇ ਉੱਤੇ ਇਕੱਠੇ ਹੋ ਰਹੇ ਹਾਂ, ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੰਚ ਦੇ ਉੱਤੇ ਇਕੱਠੇ ਹੋ ਕੇ ਇਹਨਾਂ ਮੰਗਾਂ ਨੂੰ ਲੜਿਆ ਜਾਂਦਾ ਤਾਂ ਕਿਤੇ ਨਾ ਕਿਤੇ ਸਰਕਾਰ ਦੇ ਉੱਤੇ ਦਬਾਅ ਵੀ ਵਧੇਗਾ। ਪਰ ਅੱਜ ਦੋਵੇਂ ਥਾਵਾਂ ਦੇ ਉੱਤੇ ਵੱਖੋ ਵੱਖ ਸੀ ਜਿਸ ਤਰ੍ਹਾਂ ਇਕੱਠ ਸੀ, ਜੇਕਰ ਇੱਕ ਮੰਚ ਦੇ ਉੱਤੇ ਇਕੱਠ ਹੁੰਦਾ ਤਾਂ ਸਰਕਾਰ ਦੇ ਉੱਤੇ ਜ਼ਿਆਦਾ ਦਬਾਅ ਹੋਣਾ ਸੀ। ਸੋ ਫਿਲਹਾਲ ਲੋਕਾਂ ਦੀ ਵੀ ਨਜ਼ਰ ਇਹੀ ਹੈ ਕਿ ਕਦੋਂ ਕਿਸਾਨ ਜਥੇਬੰਦੀਆਂ ਨੇ ਇੱਕ ਮੰਚ ਦੇ ਉੱਤੇ ਇਕੱਠੀਆਂ ਹੋਣਗੀਆਂ। ਪਰ ਜਿਸ ਤਰ੍ਹਾਂ ਅੱਜ ਰੁਲਦੂ ਸਿੰਘ ਮਾਨਸਾ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਹੱਕ ਦੇ ਵਿੱਚ ਖੜਦੇ ਦਿਖਾਈ ਦਿੱਤੇ ਨੇ, ਹੁਣ ਦੇਖਣਾ ਬੇਹੱਦ ਖਾਸ ਹੋਵੇ ਕਿ ਕਦੋਂ ਇੱਕ ਮੰਚ ਦੇ ਉੱਤੇ ਇਕੱਠੇ ਹੁੰਦੇ ਤੇ ਸਰਕਾਰ ਇਹਨਾਂ ਦੇ ਅੱਗੇ ਝੁਕਦੀ ਹੈ, ਕਿਉਂਕਿ ਰੁਲਦੂ ਸਿੰਘ ਮਾਨਸਾ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਅਸੀਂ ਇੱਕ ਮੰਚ ਦੇ ਉੱਤੇ ਇਕੱਠੇ ਹੋ ਕੇ ਕੇਂਦਰ ਸਰਕਾਰ ਦੀਆਂ ਫਿਰ ਕੋਡਨੀਆਂ ਲਵਾਵਾਂਗੇ, ਜਿਹੋ ਜਿਹੀ ਸ਼ਬਦ ਸ਼ਬਦਾਵਲੀ ਵਰਤੀ ਗਈ ਹੈ। ਹੁਣ ਵੇਖਣਾ ਬੇਹੱਦ ਖਾਸ ਇਹੀ ਹੁੰਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਚੱਲ ਰਹੇ ਮੋਰਚਿਆਂ ਦੀ ਰੁੱਖ ਰਹਵਾ ਜਿਹੜੀ ਹੈ ਉਹ ਕਿਹੋ ਜਿਹੀ ਹੋਵੇਗੀ। ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ।